ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਈਓ ਨਗਰ ਕੌਂਸਲ ਖੰਨਾ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੀਵਰ ਡਿਪਾਰਟਮੈਂਟ ਮੁਰਦਾਬਾਦ! ਸੀਵਰ ਡਿਪਾਰਟਮੈਂਟ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਈਓ ਨਗਰ ਕੌਂਸਲ ਖੰਨਾ ਮੁਰਦਾਬਾਦ! ਈਓ ਨਗਰ ਕੌਂਸਲ ਖੰਨਾ ਮੁਰਦਾਬਾਦ! ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਈਓ ਨਗਰ ਕੌਂਸਲ ਖੰਨਾ ਮੁਰਦਾਬਾਦ! ਸੀਵਰ ਡਿਪਾਰਟਮੈਂਟ ਮੁਰਦਾਬਾਦ! ਈਓ ਨਗਰ ਕੌਂਸਲ ਖੰਨਾ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸਰ, ਪਿਛਲੇ ਨਾ 5-6 ਮਹੀਨੇ ਤੋਂ ਮੇਰੇ ਵਾਰਡ ਦੇ ਵਿੱਚ ਇਹ 10-15 ਗਲੀਆਂ ਨੂੰ ਸੀਵਰ ਦੀ ਪ੍ਰੋਬਲਮ ਆਈ ਹੋਈ ਸੀ, ਬਲੋਕੇਜ ਦੀ। ਇਸ ਸੰਬੰਧੀ ਮੈਂ ਖੰਨਾ ਆਪਣੇ ਨਗਰ ਕੌਂਸਲ ਦੇ ਡਿਪਾਰਟਮੈਂਟ ਦੇ ਵਿੱਚ ਬਾਰ-ਬਾਰ ਪਹਿਲੋਂ ਜ਼ਬਾਨੀ ਸ਼ਿਕਾਇਤਾਂ ਕੀਤੀਆਂ ਕਿ ਵੀ ਇਹਦਾ ਹੱਲ ਕੀਤਾ ਜਾਵੇ, ਪਰ ਉਹਨਾਂ ਨੇ ਇੱਕ ਕੰਨ ਤੋਂ ਸੁਣਨੀ, ਦੂਜੇ ਤੋਂ ਕੱਢ ਦੇਣੀ। ਫਿਰ ਉਸ ਤੋਂ ਬਾਅਦ ਮੈਂ ਰਿਟਨ 'ਚ 9ਵੇਂ ਮਹੀਨੇ, 10ਵੇਂ ਮਹੀਨੇ 'ਚ ਨਗਰ ਕੌਂਸਲ ਖੰਨਾ 'ਚ ਈਓ ਸਾਹਿਬ ਨੂੰ ਸ਼ਿਕਾਇਤ ਦਿੱਤੀ ਕਿ ਵਾਰਡ 'ਚ ਜੀ ਓਵਰਫਲੋ ਹੋਇਆ ਪਿਆ, ਲੋਕਾਂ ਦੇ ਘਰਾਂ 'ਚ ਫਲੱਸ਼ਾਂ ਬੈਕ ਮਾਰ ਗਈਆਂ, ਰਸੋਈ 'ਚ ਕੱਪੜੇ ਧੋਣ ਸਾਰੇ ਓਵਰਫਲੋ ਹੋ ਰਿਹਾ, ਬੈਕ ਵੱਜਿਆ ਹੋਇਆ। ਪਰ ਉਹ ਕਰਦੇ ਆ ਜੀ ਅੱਜ ਕੱਲ੍ਹ, ਅੱਜ ਕੱਲ੍ਹ ਕਰਦੇ ਕਰਦੇ ਹੱਲ ਦੇਖੋ ਜੀ, ਹੱਲ ਦੇਖੋ ਜੀ, ਮਲੇਰਕੋਟਲਾ ਚੌਂਕ ਦੇ ਵਿੱਚ ਇਹਨਾਂ ਨੇ ਇੱਕ ਗਲਤ ਰਿਪੋਰਟ ਬਣਾ ਕੇ ਭੇਜੀ, ਜਾਂ ਇਹਨਾਂ ਨੇ ਕੋਈ ਸੁਣਵਾਈ ਨਾ ਕੀਤੀ ਨਗਰ ਕੌਂਸਲ ਖੰਨਾ 'ਚ। ਫਿਰ ਮੈਂ ਇਹਦੀਆਂ ਸ਼ਿਕਾਇਤਾਂ ਈਓ ਨਗਰ ਕੌਂਸਲ ਤੋਂ ਇਲਾਵਾ ਲੁਧਿਆਣੇ ਏਡੀਸੀ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਦਿੱਤੀਆਂ। ਡੀਸੀ ਸਾਹਿਬ ਨੇ ਇੱਕ ਇਹਨਾਂ ਨੂੰ ਨੋਟ ਜਾਰੀ ਕੀਤਾ, ਉਹ 'ਚ ਇਹਨਾਂ ਨੂੰ 12ਵੇਂ ਮਹੀਨੇ 'ਚ 3 ਦਿਨ ਲਈ, 3 ਦਿਨ ਦੇ ਵਿੱਚ ਇਹਦਾ ਮਸਲਾ ਹੱਲ ਕਰਕੇ ਕਰਨ ਲਈ ਕਿਹਾ। ਮੈਂ ਹੈਰਾਨ ਆ, ਨਗਰ ਕੌਂਸਲ ਖੰਨਾ ਦੇ ਕਰਮਚਾਰੀ ਇੰਨੇ ਕੁ ਇਹਨਾਂ ਦਾ ਦਿਮਾਗ ਚੱਕ ਹੋ ਗਿਆ, ਇਹਨਾਂ ਨੇ ਉੱਚ ਅਫਸਰਾਂ ਦੀਆਂ ਲਿਖੀਆਂ ਚਿੱਠੀਆਂ ਨੂੰ ਵੀ ਦਰਕਿਨਾਰ ਕਰਤਾ। ਜਿਹੜਾ ਕੰਮ 3 ਦਿਨ 'ਚ ਕਰਨ ਨੂੰ ਕਿਹਾ ਸੀ, ਉਹ ਅੱਜ 5 ਮਹੀਨੇ ਵੀ ਲੰਘ ਗਏ, ਪਰ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਗਿਆ ਉਹਦਾ। ਉਲਟਾ ਹੱਦ ਤਾਂ ਉਦੋਂ ਹੋ ਗਈ ਜਦੋਂ ਇਹਨਾਂ ਨੇ ਆ ਹੁਣ 3 ਤਰੀਕ ਨੂੰ, ਆ ਬੀਤੀ 3 ਤਰੀਕ ਨੂੰ ਇੱਕ ਝੂਠੀ ਰਿਪੋਰਟ ਖੰਨਾ ਨਗਰ ਕੌਂਸਲ ਵੱਲੋਂ ਬਣਾ ਕੇ ਉਹ ਉੱਚ ਅਧਿਕਾਰੀਆਂ ਨੂੰ ਖੰਨੇ ਨਗਰ ਕਿ ਵਾਰਡ ਨੰਬਰ 25 ਦੇ ਥੱਲੇ ਕੰਮ ਚੱਲ ਰਿਹਾ ਹੈ, ਕੰਮ ਚੱਲ ਰਿਹਾ ਹੈ, ਕਿ ਹੁਣ ਕਿਰਪਾ ਕਰਕੇ ਰਣਵੀਰ ਸਿੰਘ ਕਾਕੇ ਦੀ ਜਿਹੜੀ ਸ਼ਿਕਾਇਤ ਹੈ ਇਹਨੂੰ ਬੰਦ ਕਰ ਦਿੱਤਾ ਜਾਵੇ। ਜਦੋਂ ਮੈਨੂੰ ਉੱਥੇ ਪਤਾ ਚੱਲਿਆ, ਮੈਂ ਦੁਬਾਰਾ ਸ਼ਿਕਾਇਤ ਫੇਰ ਉਹਨਾਂ ਨੂੰ ਦੇ ਕੇ ਆਇਆ, ਮੈਡਮ ਥੱਲੇ ਕੋਈ ਕੰਮ ਨਹੀਂ ਚੱਲ ਰਿਹਾ, ਥੱਲੇ ਕੁਝ ਨਹੀਂ, ਇਹਨਾਂ ਨੇ ਹਜੇ ਤੱਕ ਇੱਕ ਵੀ ਕੰਮ ਕੀਤਾ। ਕਿ ਤੁਹਾਨੂੰ ਇਹ ਉੱਚੀ ਐਡੀਆਂ ਐਡੀਆਂ ਪੋਸਟਾਂ ਤੇ ਬੈਠੇ ਨੇ ਡੀਸੀ ਸਾਹਿਬ ਤੇ ਏਡੀਸੀ ਸਾਹਿਬ, ਜੇ ਉਹਨਾਂ ਨੂੰ ਇਹ ਝੂਠੀਆਂ ਰਿਪੋਰਟਾਂ ਬਣਾ ਕੇ ਭੇਜ ਰਹੇ ਨੇ, ਫਿਰ ਆਮ ਬੰਦੇ ਨੂੰ ਕੀ ਸਮਝਣਗੇ? ਮੈਨੂੰ ਇੱਕ ਗੱਲ ਦੱਸੋ ਕਿ ਵੀ ਇਹ ਈਓ ਸਾਹਿਬ ਨੇ, ਜੇ ਇਹਨਾਂ ਦੇ ਘਰ 'ਚ ਇੱਕ ਦਿਨ ਜਾਂ ਏਡੀਸੀ ਸਾਹਿਬ ਨੇ ਇੱਕ ਦਿਨ ਜੇ ਇਹਨਾਂ ਦੇ ਘਰ 'ਚ ਓਵਰਫਲੋ ਹੋ ਗਏ, ਸਾਰਾ ਸ਼ਹਿਰ ਪੱਟ ਦੇਣਗੇ। ਇਹ ਬੰਦੇ ਨਹੀਂ ਜੀ, ਇਹ ਵਾਰਡ ਨੰਬਰ 25 ਦੇ ਵਾਸੀ ਬੰਦੇ ਨਹੀਂ ਗੇ? ਇਹਨਾਂ ਨੂੰ ਕਿੰਨੇ 5 ਮਹੀਨੇ ਹੋ ਗਏ, ਅਖਬਾਰਾਂ 'ਚ ਖਬਰਾਂ ਲੱਗ ਗਈਆਂ, ਰਿਟਨ 'ਚ ਇਹਨਾਂ ਨੂੰ ਸਾਰਾ ਕੁਝ ਦੇਤਾ। ਇਹਨਾਂ ਨੂੰ ਅੱਜ ਤੱਕ ਕੰਨਾਂ 'ਚ ਜੂੰ ਤੱਕ ਨਹੀਂ ਸਰਕੀ। ਕਦੇ ਇੱਧਰ ਨੂੰ ਪੱਟ ਦਿੰਦੇ ਆ ਜੀ, ਕਦੇ ਉੱਧਰ ਨੂੰ ਪੱਟ ਦਿੰਦੇ ਆ। ਅੱਜ ਤੱਕ ਕਿਸੇ ਅਫਸਰ, ਬੜੇ ਉੱਚ ਅਧਿਕਾਰੀ ਨੇ ਥੱਲੇ ਆ ਕੇ ਨਹੀਂ ਦੇਖਿਆ ਗਰਾਊਂਡ ਤੇ ਕਿ ਵੀ ਥੱਲੇ ਪ੍ਰੋਬਲਮ ਕੀ ਆ। ਪ੍ਰੋਬਲਮ ਕੁਝ ਹੋਰ ਆ, ਜਵਾਬ ਕੁਝ ਹੋਰ ਹੀ ਦੇਈ ਜਾਂਦੇ ਨੇ।
ਹਜੇ ਤੱਕ ਸਿਰਫ ਇਹ ਬਿੱਲ ਬਣਾਉਣ ਦਾ ਸੌਦਾ ਏ, ਜਿਹੜੇ ਸਾਲ ਬਾਅਦ ਕਹਿੰਦੇ ਜੀ ਫਲਾਣੇ ਕਰੋੜ ਦੀ ਮਸ਼ੀਨ ਮੰਗਾ ਲਈ, 2 ਕਰੋੜ ਦੀ ਮਸ਼ੀਨ ਮੰਗਾ ਲਈ, ਸੀਵਰ ਦੀ ਸਫਾਈ ਹੋ ਰਹੀ ਆ। ਥੱਲੇ ਕੋਈ ਸਫਾਈ ਨਹੀਂ ਹੋ ਰਹੀ, ਥੱਲੇ ਕੁਝ ਨਹੀਂ ਹੋ ਰਿਹਾ। ਸਿਰਫ ਕਿਤਾਬਾਂ 'ਚ ਸਫਾਈਆਂ ਕਰੀ ਜਾਂਦੇ ਆ, ਕਿਤਾਬਾਂ 'ਚ ਬਿੱਲ ਬਣਾਈ ਜਾਂਦੇ ਆ, ਬਿੱਲ ਆਪਸ 'ਚ ਵੰਡ ਵੰਡ ਖਾਈ ਜਾਂਦੇ ਆ। ਉੱਥੇ ਕੋਈ ਲੋਕਾਂ ਨੂੰ ਕੋਈ ਰਾਹਤ ਨਹੀਂ। ਮੈਂ ਪਰਸੋਂ ਚੌਥੇ ਸੁਣ ਰਿਹਾ ਸੀ, ਸਾਡੇ ਮਾਨਯੋਗ ਖੰਨੇ ਦੇ ਐਮਐਲਏ ਸਾਹਿਬ ਕਹਿ ਰਹੇ ਸੀਗੇ ਕਿ ਵੀ ਅਸੀਂ ਖੰਨੇ ਨੂੰ ਚੰਡੀਗੜ੍ਹ ਤੋਂ ਵਧੀਆ ਬਣਾਵਾਂਗੇ। ਉਹ ਐਮਐਲਏ ਸਾਹਿਬ, ਮੰਤਰੀ ਸਾਹਿਬ, ਤੁਸੀਂ ਸਾਡੀ ਸੁਣਵਾਈ, ਤੁਹਾਡੇ ਦਫ਼ਤਰ 'ਚ ਸਾਰਿਆਂ ਨੂੰ ਤਾਂ ਇਹ ਗੱਲ ਪ੍ਰੋਬਲਮ ਦਾ ਪਤਾ, ਕਿਹਨੇ ਕੀਤੀ ਹੈ ਜੀ ਹੁਣ ਤੱਕ? ਤੁਸੀਂ ਕਹਿੰਦੇ ਆ ਚੰਡੀਗੜ੍ਹ ਬਣਾਵਾਂਗੇ, ਵਧੀਆ ਗੱਲ ਆਈ ਜੇ ਬਣਾ ਦੋਗੇ, ਪਰ ਪਹਿਲਾਂ ਥੱਲੇ ਹਾਲਤਾਂ ਦੇਖ ਲਓ। ਇਹ ਤਾਂ ਖੰਨੇ ਨੂੰ ਪਿੰਡ ਤੋਂ ਬਾੜਾ ਬਣਾਉਣ ਲੱਗੇ ਨੇ। ਮੇਨ ਸ਼ਹਿਰ ਦੀ, ਮੇਨ ਮਲੇਰਕੋਟਲਾ ਰੋਡ ਦੀ ਮੇਨ ਸੀਵਰ ਲਾਈਨ, ਜੇ ਮੇਨ ਸੀਵਰ ਲਾਈਨ ਹੀ ਬੰਦ ਆ ਤਾਂ ਗਲੀਆਂ ਨਾਲੀਆਂ ਤੁਸੀਂ ਕਿੱਥੋਂ ਚਾਲੂ ਕਰ ਲਓਗੇ? 5 ਮਹੀਨੇ 'ਚ ਇਹਨਾਂ ਤੋਂ ਇੱਕ ਇੱਕ ਲਾਈਨ ਨਹੀਂ ਚਲਾਈ ਗਈ, ਜਿਹੜੀ 5 ਫੁੱਟ, ਜਿਹੜੀ ਸਿਰਫ 2 ਫੁੱਟ ਦੇ ਟੋਟੇ 'ਚ ਬੰਦ ਆ। 2 ਫੁੱਟ ਦਾ ਟੋਟਾ ਅਜੇ ਤੱਕ ਇਹਨਾਂ ਤੋਂ ਪਿਆ ਨਹੀਂ ਗਿਆ। ਇਹਨਾਂ ਕੋਲ 2 ਫੁੱਟ ਦੇ ਟੋਟੇ ਲਈ ਪੈਸੇ ਹੈ ਨਹੀਂ। ਜੇ ਇਹਨਾਂ ਕੋਲ ਪੈਸੇ ਹੈ ਨਹੀਂ, ਮੈਂ ਉਹ ਪੈਸੇ ਵੀ ਮੈਂ ਦੇਣ ਨੂੰ ਤਿਆਰ ਆ। ਇਹ ਕੰਮ ਤਾਂ ਕਰਨ ਜਾ ਕੇ। ਇਹ ਉੱਥੇ ਬੈਠੇ ਕਰੋੜਾਂ ਦੇ ਬਿੱਲ ਬਣਾਈ ਜਾਂਦੇ ਆ, ਲੱਖਾਂ ਦੇ ਬਿੱਲ ਬਣਾਈ ਜਾਂਦੇ ਆ। ਉਹ ਬਿੱਲ ਕਿੱਥੇ ਜਾਂਦੇ ਨੇ ਜੀ? ਸਾਨੂੰ ਪੁੱਛਣ ਤੇ ਸਾਨੂੰ ਤਾਂ ਦੱਸਣਾ ਕੀ ਆ? ਤੁਸੀਂ ਤਾਂ ਐਡੇ ਲੈਵਲ ਤੇ ਬੈਠੇ ਹੋ, ਤੁਸੀਂ ਤਾਂ ਪੁੱਛ ਸਕਦੇ ਹੋ ਕਿ 6 ਮਹੀਨੇ ਦੀ ਤੇ ਪ੍ਰੋਬਲਮ ਚੱਲ ਰਹੀ ਆ, ਕਿਉਂ ਨਹੀਂ ਹੱਲ ਕੀਤੀ ਕਿਸੇ ਨੇ? ਇਹ ਜਿਹੜਾ 400 500 ਮੁਲਾਜ਼ਮ ਉੱਥੇ ਬੈਠਾ ਤਨਖਾਹ ਲੈਂਦਾ, ਕੀ ਕਰਦਾ ਜੀ? ਕਾਹਦੀਆਂ ਤਨਖਾਹ ਲੈਂਦਾ? ਜਾਂ ਕਿਸੇ ਨੇ ਥੱਲੇ ਆ ਕੇ ਕਿਸੇ ਦਾ ਕੰਮ ਹੀ ਨਹੀਂ ਕਰਕੇ ਦੇਣਾ ਕੋਈ?
ਇਹਦਾ ਸਰ ਕਾਰਨ ਕੀ ਹੈ ਇਹਦਾ? ਇਦਾਂ ਕਿਉਂ ਨਹੀਂ ਸੁਣਵਾਈ ਤੁਹਾਡੀ ਹੋ ਰਹੀ?
ਕਾਰਨ ਦੇਖੋ ਜੀ, ਦੋ ਕਾਰਨ ਨੇ ਜੀ, ਜਾਂ ਤਾਂ ਰਾਜਨੀਤਿਕ ਕਾਰਨ ਆ, ਜਾਂ ਤਾਂ ਰਾਜਨੀਤਿਕ ਕਾਰਨ ਆ, ਜਾਂ ਫਿਰ ਉਹਨਾਂ ਨੂੰ ਪਤਾ ਹੀ ਨਹੀਂ, ਉਹ ਥੱਲੇ ਦੇਖਣ ਨੂੰ ਤਿਆਰ ਹੀ ਨਹੀਂ। ਸਰਕਾਰਾਂ ਦਫ਼ਤਰ ਦੇ ਵਿੱਚ ਬੈਠ ਕੇ ਚਲਾਈ ਜਾ ਰਹੇ ਨੇ, ਦਫ਼ਤਰ 'ਚ ਸਾਰਾ ਕੁਝ ਕਰੀ ਜਾ ਰਹੇ ਨੇ, ਕਾਗਜ਼ਾਂ 'ਚ ਖਬਰਾਂ, ਕਾਗਜ਼ਾਂ ਤਾਂ ਕਰ ਕਰ ਭੇਜੀ ਜਾ ਰਹੇ ਨੇ ਕੰਮ ਆ। ਤੁਹਾਡੇ ਸਾਹਮਣੇ ਰਿਜ਼ਲਟ ਦੇ ਰਿਹਾ ਮੈਂ। ਇਹ ਸਾਡੇ ਜਿਹੜੀ ਪ੍ਰੋਬਲਮ ਸਾਰੀ ਪਬਲਿਕ ਨੂੰ ਆ ਰਹੀ ਆ, ਇਹਨਾਂ ਦੀ ਵੀ ਪ੍ਰੋਬਲਮ ਕਿਤਾਬਾਂ 'ਚ ਤਾਂ ਹੱਲ ਕਰਕੇ ਭੇਜਤੀ ਡੀਸੀ ਸਾਹਿਬ ਨੂੰ। ਇਹ ਤਾਂ ਡੀਸੀ ਸਾਹਿਬ ਦੇਖਣ, ਏਡੀਸੀ ਸਾਹਿਬ ਬੈਠੇ ਉੱਥੇ ਬੈਠੇ ਕੀ ਕਰ ਰਹੇ ਨੇ? ਉਹਨਾਂ ਨੂੰ ਐਡੇ ਬੜੇ ਅਫਸਰਾਂ ਨੂੰ ਇਹ ਝੂਠੀਆਂ ਰਿਪੋਰਟਾਂ ਬਣਾ ਕੇ ਦੇ ਰਹੇ ਨੇ। ਉਹ ਕਾਰਵਾਈ ਕਰਨ ਜਿਹੜੀ ਕਰਨੀ ਆ। ਕਿ ਦੱਸੋ ਜੀ ਥੱਲੇ ਕੀ ਕੀਤਾ ਹੁਣ ਤੱਕ ਤੁਸੀਂ? ਇੱਕ ਕੰਮ ਤਾਂ ਦੱਸੋ ਕਿ ਥੱਲੇ ਆ ਕੀਤਾ ਅਸੀਂ।
ਜੇ ਸਰ ਤੁਹਾਡੀ ਸੁਣਵਾਈ ਨਹੀਂ ਹੁੰਦੀ, ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਦੇਖੋ, ਹੁਣ ਤਾਂ ਅਸੀਂ ਕੀਤਾ ਇੱਕ ਲੋਕਲ ਪ੍ਰੋਟੈਸਟ, ਇਹ ਤੋਂ ਬਾਅਦ ਅਸੀਂ ਸੜਕ ਵੀ ਜਾਮ ਕਰਾਂਗੇ। ਅਸੀਂ ਆਪਣੇ ਲੀਡਰ ਸਾਹਿਬ ਲਿਆ ਕੇ, ਲੀਡਰ ਸਾਹਿਬਾਨ, ਅਸੀਂ ਬੜਾ ਧਰਨਾ ਲਾਵਾਂਗੇ ਜੇ ਇੱਕ ਸਮਾਂਬੱਧ ਤਰੀਕੇ 'ਚ ਇਹਦਾ ਹੱਲ ਨਾ ਕੀਤਾ ਗਿਆ।
ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹੈ ਸੋਨੀਆ, ਸੋਨੀਆ ਰਾਮਪਾਲ।
ਤੁਸੀਂ ਕਿਹੜੇ ਵਾਰਡ 'ਚ ਰਹਿੰਦੇ ਹੋ?
ਅਸੀਂ ਵਾਰਡ ਨੰਬਰ 25 'ਚ।
ਤੁਹਾਡੀ ਕੀ ਸਮੱਸਿਆ, ਅੱਜ ਤੁਸੀਂ ਸਾਰੇ ਲੋਕ ਇਕੱਠੇ ਹੋਏ ਹੋ ਉਰੇ?
ਸਾਡੀ ਮੇਨ ਸਮੱਸਿਆ ਇਹੀ ਹੈ, ਚੈਂਬਰਸ ਦੀ ਜਿਹੜੀ ਬਲੌਕੇਜ ਹੈ ਉਹ, ਔਰ ਜਿਹੜੇ ਸਾਡੇ ਸਾਰੇ ਇੱਥੋਂ ਗਲੀ ਦੇ ਵਿੱਚ ਜਿਹੜੀ ਵੀ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ, ਉਹਦੀ ਸਭ ਤੋਂ ਮੇਨ ਪ੍ਰੋਬਲਮ ਹੈ।
ਇਹ ਤੁਹਾਡੀ ਸਮੱਸਿਆ ਕਿੰਨੇ ਕੁ ਟਾਈਮ ਤੋਂ ਚੱਲਦੀ ਆ ਰਹੀ ਹੈ ਜੀ?
ਸਰ, 5-6 ਮਹੀਨੇ ਹੋ ਗਏ ਸਮੱਸਿਆ ਚੱਲਦੇ ਨੂੰ ਔਰ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ। ਸਾਨੂੰ ਸਭ ਤੋਂ ਮੇਨ ਪ੍ਰੋਬਲਮ ਇਹ ਹੈ ਕਿ ਜੇ ਬਾਰਿਸ਼ ਵਗੈਰਾ ਜ਼ਿਆਦਾ ਹੋ ਗਈ ਤੇ ਉਹ ਸਾਰਾ ਪਾਣੀ ਅੰਦਰ ਘਰਾਂ ਦੇ ਵਿੱਚ ਚਲਿਆ ਜਾਣਾ ਹੈ। ਉਹ ਸਭ ਤੋਂ ਮੇਨ ਪ੍ਰੋਬਲਮ ਹੈ। ਹੁਣ ਜਿਵੇਂ ਕੱਲ ਬਾਰਿਸ਼ ਵਾਲਾ ਮੌਸਮ ਸੀ, ਜੇ 2-3 ਦਿਨ ਲਗਾਤਾਰ ਬਾਰਿਸ਼ ਹੋ ਗਈ ਤਾਂ ਬੜੀ ਪ੍ਰੋਬਲਮ ਹੋ ਜਾਏਗੀ। ਔਰ ਸਾਡੇ ਈਵਨ ਜਿਹੜੀ ਵਿਹੜੇ 'ਚ ਵੀ ਪਾਣੀ ਆ ਜਾਂਦਾ ਹੈ, ਸਾਡੇ ਅੰਦਰ ਕਿਚਨਸ 'ਚ ਵੀ ਪਾਣੀ ਆ ਜਾਂਦਾ ਹੈ, ਤਾਂ ਬਹੁਤ ਮੇਨ ਹੈ ਪ੍ਰੋਬਲਮ। ਔਰ ਮੇਨ ਇੱਥੇ ਜਿਹੜੀ ਇੱਕ ਮਸ਼ੀਨ ਆਂਦੀ ਹੈ ਡੇਲੀ, ਉਹ ਸਾਨੂੰ ਬਹੁਤ ਜ਼ਿਆਦਾ ਡਿਸਟਰਬ ਕਰਦੀ ਹੈ। ਔਰ ਉਹ ਰੋਜ਼ ਚਲੋ ਜੋ ਵੀ ਹੈ ਉਹ ਆਪਣਾ ਕਰਦੇ ਨੇ ਐਮਸੀ ਸਰ ਜੋ ਵੀ ਹੈ, ਬਟ ਪ੍ਰੋਬਲਮ ਇਹੀ ਹੈ ਕਿ ਸਾਡੀ ਮੇਨ ਚੈਂਬਰਸ ਦੀ ਬਲੌਕੇਜ ਦੀ ਹੋਈ ਹੈ, ਮੇਨ ਇਹੀ ਪ੍ਰੋਬਲਮ।
ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਸਰ, ਤੁਸੀਂ ਅੱਜ ਉਰੇ ਇਕੱਠੇ ਹੋਏ ਹੋ, ਕੀ ਕਾਰਨ ਆ ਸਰ ਉਹਦਾ?
ਵੈਸੇ ਤਾਂ ਮੈਡਮ ਨੇ ਵੀ ਕਲੀਅਰ ਕਰਤਾ ਜਿਹੜੀ ਸਮੱਸਿਆ ਦੱਸੀ, ਐਮਸੀ ਸਾਹਿਬ ਨੇ ਵੀ ਬੜੀ ਵਧੀਆ ਝਾਤ ਪਾਈ ਆ।
ਹਾਂਜੀ।
ਸਾਡਾ ਰਾਮਦਾਸੀਆ ਮੁਹੱਲਾ, ਜਿਹਦੇ ਵਿੱਚ ਤਕਰੀਬਨ 25-26 ਘਰ ਤੇ 125 ਬੰਦੇ ਦੀ ਆਬਾਦੀ ਆ। ਸਾਨੂੰ ਕਦੇ ਇਹ ਗੱਲ ਕਰਨੀ ਹੀ ਨਹੀਂ ਪਈ ਜੋ ਅਸੀਂ ਅੱਜ ਕਰ ਰਹੇ ਹਾਂ। ਨਾ ਸਾਡਾ ਇਹ ਧਰਨਾ ਕਿਸੇ ਪ੍ਰਸ਼ਾਸਨ ਦੇ ਵਿਰੁੱਧ ਆ, ਨਾ ਕਿਸੇ ਸਰਕਾਰ ਦੇ ਵਿਰੁੱਧ ਆ। ਇਹ ਅਸੀਂ ਆਪਣੀ ਮੰਗ ਦੇ ਨੂੰ ਰੱਖਣ ਦੇ ਲਈ ਤੇ ਪ੍ਰਸ਼ਾਸਨ ਦੀਆਂ ਅੱਖਾਂ ਖੋਲ੍ਹਣ ਲਈ ਇਕੱਠ ਇਕੱਠਾ ਕੀਤਾ ਹੈ। ਤੁਸੀਂ ਸੁਣਿਆ ਹੋਊਗਾ ਵੀ ਬੰਦਾ ਡਾਇਲਸਿਸ ਤੇ ਲੱਗਦਾ ਹੈ ਵੀ ਜੇ ਬਿਮਾਰ ਹੋ ਜਾਂਦਾ, ਸਾਡਾ ਮੁਹੱਲਾ ਡਾਇਲਸਿਸ ਤੇ ਲਾਇਆ ਹੋਇਆ ਇਹਨਾਂ ਨੇ। ਰੋਜ਼ ਟੈਂਕਰ ਆਉਂਦਾ, ਪੁਰਾਣਾ ਮੁਹੱਲਾ, ਗਲੀਆਂ ਦੇ ਮੋੜ ਇਹੋ ਜਿਹੇ ਨੇ ਜਿੱਥੋਂ ਕਿਸੇ ਵੀ ਮਕਾਨ ਦਾ ਨੁਕਸਾਨ ਹੋ ਸਕਦਾ, ਨਾ ਮੁੜਦੀ ਆ ਟਰਾਲੀ, ਉਹ ਹਾਹਾਕਾਰ ਪੈਂਦੀ ਹੈ ਇੱਥੇ, ਬਸ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਹੈਗਾ। ਸਾਰਾ ਮੁਹੱਲਾ ਇੰਨਾ ਪਰੇਸ਼ਾਨ ਹੈ, ਨਹੀਂ ਤਾਂ 6 ਮਹੀਨੇ ਦਾ, ਤਾਂ ਅਸੀਂ ਸੱਤ ਕੇ ਕੰਮ ਕਰਨ ਲੱਗੇ ਹਾਂ। ਸਾਨੂੰ ਇੰਨੀ, ਤੁਸੀਂ ਇਹ ਮੰਨੋਗੇ, ਇੰਨੀ ਬਦਬੂ ਆ ਵੀ ਕਾਕਰੋਚ ਵੀ ਮਰ ਗਏ, ਬੰਦਾ ਤਾਂ ਪਤਾ ਨਹੀਂ ਕਿੱਥੇ ਜਾਊਗਾ। ਜਿਹੜੇ ਇੱਥੇ ਰਹਿੰਦੇ ਨੇ ਗੰਦ ਦੇ ਵਿੱਚ, ਉਹ ਵੀ ਮਰ ਗਏ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਇੱਥੋਂ 150 ਫੁੱਟ ਲਾਈਨ ਪੈਂਦੀ ਹੈ, ਜੇ ਨਾਲ ਨਾਲ ਪੈ ਜਾਂਦੀ ਹੈ, ਕਹਿੰਦੇ ਸੜਕ ਪੱਟਾਂਗੇ ਤਾਂ ਸਾਡਾ ਕੰਮ ਜ਼ਿਆਦਾ ਹੋਊਗਾ। ਅਸੀਂ ਕਹਿੰਦੇ ਉਹ ਵੀ ਨਾ ਕਰੋ, ਤੁਸੀਂ ਆ ਕੇ ਇੱਕ ਵਾਰ ਮੌਕਾ ਤਾਂ ਦੇਖੋ। 1050 ਨੰਬਰ ਲੈਟਰ 3/1/25 ਨੂੰ ਜਿਹੜੀ ਈਓ ਸਾਹਿਬ ਨੇ ਇਹ ਲਿਖ ਕੇ ਭੇਜੀ ਹੈ ਵੀ ਕੰਮ ਇੱਥੇ ਚੱਲ ਰਿਹਾ। ਇੱਕ ਵਾਰ ਈਓ ਸਾਹਿਬ ਆ ਕੇ ਦੱਸ ਦੇਣ ਇੱਥੇ ਕਿੱਥੇ ਕੰਮ ਚੱਲ ਰਿਹਾ।
ਕੋਈ ਸਰ ਅਫਸਰ ਮੌਕੇ ਤੇ ਪਹੁੰਚੇ ਹੁਣ ਤੱਕ?
ਕੋਈ ਨਹੀਂ ਪਹੁੰਚਿਆ ਜੀ। ਸਿਰਫ ਐਮਸੀ ਸਾਹਿਬ ਸਾਡੇ ਕੋਲ ਡੇਲੀ ਦੋ ਟੈਂਕਰ ਪਹੁੰਚਾ ਰਹੇ ਨੇ, ਜਿਹਦੇ ਕਰਕੇ ਮੁਹੱਲਾ ਸਰਵਾਈਵ ਕਰ ਰਿਹਾ, ਨਹੀਂ ਤਾਂ ਇੱਥੇ ਕੋਹੜ ਪੈ ਜਾਵੇ। ਸਾਨੂੰ ਇੰਨਾ ਪਰੇਸ਼ਾਨ ਕੀਤਾ ਪਿਆ, ਅਸੀਂ ਸੱਤ ਕੇ ਅੱਜ ਇੱਥੇ ਖੜੇ ਆ। ਆ ਸਾਡੇ ਸਾਰੇ ਪਤਵੰਤੇ ਸੱਜਣ ਖੜੇ ਨੇ, ਸਾਰੇ ਮੁਹੱਲੇ ਵਾਲੇ ਖੜੇ ਨੇ ਵੀ ਦੱਸੋ ਇਹ ਮੁਹੱਲੇ 'ਚ ਕਦੇ ਇਹ ਨੌਬਤ ਆਈ ਆ ਵੀ ਐਂ ਖੜਨਾ ਪਿਆ ਹੋਵੇ? ਇਹ ਕਹਿੰਦੇ ਨੇ ਵੀ ਕੂੜਾ ਮੁਕਤ ਖੰਨਾ ਬਣਾਉਣਾ, ਪਹਿਲਾਂ ਮੁਹੱਲੇ ਕੂੜਾ ਮੁਕਤ ਹੋਣਗੇ ਤਾਂ ਜਾ ਕੇ ਪਰ ਇਹ ਆਪਣਾ ਖੰਨਾ ਕੂੜਾ ਮੁਕਤ ਹੋਊਗਾ ਕਿ ਗੱਲਾਂ ਦੇ ਨਾਲ ਕੂੜਾ ਮੁਕਤ ਹੋ ਜਾਊਗਾ? ਜਮਾਦਾਰ ਆਉਂਦੇ ਨੇ, ਜਿਹੜੇ ਵਿਚਾਰੇ ਕੰਮ ਕਰਨ ਆਉਂਦੇ ਨੇ, ਸਾਡੇ ਸਫਾਈ ਕਰਮਚਾਰੀ, ਉਹ ਆ ਕੇ ਟਾਈਮ ਬੀਇੰਗ 15 ਮਿੰਟ ਲਈ ਕੋਈ ਝਾੜੂ ਮਾਰ ਕੇ ਇੱਧਰ ਨੂੰ ਚਲਾ ਜਾਂਦਾ, ਕੋਈ ਉੱਧਰ ਨੂੰ ਚਲਾ ਜਾਂਦਾ, ਕੋਈ ਪੱਕਾ ਬੰਦਾ ਨਹੀਂ। ਸਾਨੂੰ ਕੁਝ ਸਮਝ ਨਹੀਂ ਆ ਰਹੀ ਹੈ, ਨਾ ਸਾਨੂੰ ਦੱਸਿਆ ਜਾ ਰਿਹਾ ਵੀ ਸਾਡਾ ਕਸੂਰ ਕੀ ਆ। ਅਸੀਂ ਸਿਰਫ ਪ੍ਰਸ਼ਾਸਨ ਤੋਂ ਇਹ ਕਹਿੰਦੇ ਵੀ ਕੱਲ੍ਹ ਨੂੰ ਬਾਅਦ ਚ ਕੋਈ ਨੁਕਸਾਨ, ਕਿਸੇ ਬੱਚੇ ਦਾ ਡਾਇਰੀਆ ਫੈਲ ਜਾਂਦਾ ਜਾਂ ਕੋਈ ਪ੍ਰੋਬਲਮ ਆ ਜਾਂਦੀ ਆ ਜਾਂ ਕਿਸੇ ਦਾ ਨੁਕਸਾਨ ਹੋ ਜਾਂਦਾ, ਉਹਦੀ ਸਿੱਧੀ ਜ਼ਿੰਮੇਵਾਰੀ ਇਹਦੇ ਨਾਲ ਰਿਲੇਟਡ ਜਿਹੜੇ ਕੰਮ ਕਰਾਉਣਾ ਉਹ ਅਫਸਰ ਹੋਣਗੇ।
ਰਜਨੀ ਵਰਮਾ ਜੀ।
ਤੁਸੀਂ ਕਿੱਥੇ ਰਹਿੰਦੇ ਹੋ?
ਵਾਰਡ ਨੰਬਰ 25 'ਚ ਜੀ, ਰਾਮਦਾਸੀਆ ਮੁਹੱਲਾ।
ਮੈਡਮ, ਤੁਹਾਡੀ ਕੀ ਸਮੱਸਿਆ ਆ ਰਹੀ ਹੈ ਉਰੇ?
ਇਹ ਜੀ ਸਾਨੂੰ ਸਮੱਸਿਆ ਕਦੇ ਨਹੀਂ ਸੀ ਆਈ, ਸੀਵਰੇਜ ਦੀ ਸਮੱਸਿਆ ਜੀ ਸਾਨੂੰ।
ਕੀ ਸਮੱਸਿਆ ਸੀਵਰੇਜ ਦੀ?
ਜੀ, ਜਿਹੜਾ ਪਾਣੀ ਭਰਦਾ, ਸਾਡੇ ਸਾਰੇ ਫਲੱਸ਼ਾਂ ਬੈਕ ਮਾਰਦੀਆਂ ਨੇ, ਸਾਡੇ ਅੰਦਰ ਪਾਣੀ ਆਉਂਦਾ ਹੈ ਜੀ ਸਾਰਾ ਗੰਦਾ। ਕਦੇ ਸਾਡੇ ਚੈਂਬਰ ਸਾਰੇ ਭਰੇ ਰਹਿੰਦੇ ਨੇ ਜੀ, ਉਹ ਖਾਲੀ ਨਹੀਂ ਹੁੰਦੇ ਜੀ। ਉਹ ਕਦੇ ਸਾਨੂੰ ਇਦਾਂ ਦੀ ਸਮੱਸਿਆ ਆਈ ਨਹੀਂ ਸੀ ਜੀ। ਇਹ ਜਿਹੜੇ 5-6 ਮਹੀਨਿਆਂ ਤੋਂ ਲਗਾਤਾਰ ਹੋ ਰਹੀ ਆ। ਆਹ ਸਾਡੇ ਐਮਸੀ ਸਾਹਿਬ ਕਾਕਾ ਜੀ, ਇਹ ਆਂਦੇ ਨੇ ਟੈਂਕਰ ਲੈ ਕੇ, ਤੇ ਉਹ ਜਦੋਂ ਟੈਂਕਰ ਆਂਦਾ, ਸਾਡੇ ਘਰ 'ਚ ਕੋਈ ਰੋਟੀ ਵੀ ਨਹੀਂ ਖਾਂਦਾ, ਅੰਨੀ ਉਹਦੀ ਆਵਾਜ਼ ਆਉਂਦੀ ਆ। ਇੰਨਾ ਅਸੀਂ ਪਰੇਸ਼ਾਨ ਹੁੰਦੇ ਆ ਜੀ, ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਆ ਅਸੀਂ, ਹੱਦੋਂ ਵੱਧ ਪਰੇਸ਼ਾਨ ਆ ਜੀ। ਸਾਡਾ ਇਹ ਹੱਲ ਜਲਦੀ ਤੋਂ ਜਲਦੀ ਕਰ ਦਿਓ।